ਬੇਅਦਬੀ ਕਾਂਡ ਅਤੇ ਗੋਲੀकांड ਦੀ ਜਾਂਚ ਲਈ ਬਣਾਈ ਗਈ SIT ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਖਦੀ ਦਿਖਾਈ ਦੇ ਰਹੀ ਹੈ। ਸੁਖਬੀਰ ਸਿੰਘ ਬਾਦਲ ਨੇ SIT ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ SIT ਇਸ ਵੇਲੇ ਪੂਰੀ ਤਰ੍ਹਾਂ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਕੰਮ ਕਰ ਰਹੀ ਹੈ।
ਅੱਜ ਤੱਕ ਤੁਸੀਂ ਕੋਈ ਵੀ ਇਨਵੈਸਟੀਗੇਸ਼ਨ ਦੇਖ ਲਓ, ਇੱਕ ਵੀ ਇਨਵੈਸਟੀਗੇਸ਼ਨ ਅਫਸਰ ਪ੍ਰੈਸ ਨੂੰ ਬਰੀਫਿੰਗ ਨਹੀਂ ਕਰਦਾ। ਆ ਆਪ ਜਾਣ ਕੇ, ਕਿਉਂਕਿ ਇਹਨਾਂ ਨੂੰ ਜਾਣ ਕੇ ਪੋਲਿਟਿਸਾਈਜ਼ ਕਰ ਰਿਹਾ ਸਾਰਾ ਗੇਮ। ਸਭ ਤੋਂ ਪਹਿਲੇ ਤਾਂ ਮੈਂ ਸੀ ਉਹਨਾਂ ਦੇ ਸਾਹਮਣੇ ਪੇਸ਼ ਹੋਇਆ, ਬਾਦਲ ਸਾਹਿਬ ਵੱਡੇ ਪੇਸ਼ ਹੋਏ, ਸਾਨੂੰ ਕੀ ਧਮਕੀ ਦੇਣ ਦੀ ਲੋੜ ਹੈ? ਅਸੀਂ ਨਾ ਪੇਸ਼ ਹੀ ਨਾ ਹੁੰਦੇ ਉਦੋਂ। ਅਸੀਂ ਪੇਸ਼ ਤਾਂ ਹੋਏ ਕਿਉਂਕਿ ਸਾਨੂੰ ਉਮੀਦ ਸੀ ਕਿ ਫੇਅਰ ਪੁਲਿਸਿੰਗ ਹੋਊਗੀ, ਪੁਲਿਸ ਇਨਵੈਸਟੀਗੇਸ਼ਨ ਹੋਊਗੀ। ਪਰ ਜਦੋਂ ਇਹਨਾਂ ਨੇ ਪੋਲਿਟਿਸਾਈਜ਼ ਕਰ ਦਿੱਤਾ, ਤੁਸੀਂ ਦੇਖ ਲਓ, ਜਾਖੜ ਦਾ ਬਿਆਨ ਆਉਂਦਾ ਹੈ ਕਿ ਹੁਣ ਅਸੀਂ ਆਪਣੇ ਇਹਨੂੰ ਅਰੈਸਟ ਕਰਾਉਣਾ ਆਪਣੇ XYZ। ਅਗਲੇ ਦਿਨ ਆਉਂਦਾ, ਪਤਾ ਲੱਗਦਾ ਕਿ ਕੁੰਵਰ ਵਿਜੇ ਉਹਨੂੰ ਅਰੈਸਟ ਕਰ ਲੈਂਦਾ। ਕੈਪਟਨ ਦੇ ਮਿਨਿਸਟਰਾਂ ਦਾ ਆਉਂਦਾ, ਅਸੀਂ ਹੁਣ ਇਹਦੇ ਤੇ ਕੇਸ ਕਰਾਂਗੇ, ਅਗਲੇ ਦਿਨ ਉਹਨਾਂ ਦੇ ਕੇਸ ਕਰ ਦਿੰਦੇ ਆ। ਜਦੋਂ ਤੁਸੀਂ ਪੋਸਟ ਤੇ ਬੈਠੇ ਹੋ, ਤੁਹਾਨੂੰ ਫੇਅਰ ਰਹਿਣਾ ਚਾਹੀਦਾ ਹੈ। ਮੈਂ ਆ ਕਿਹਾ ਸੀ। ਦੂਜੀ ਗੱਲ, ਅੱਜ ਤੱਕ ਹਿਸਟਰੀ ਹੈ ਕਿਤੇ ਇਨਵੈਸਟੀਗੇਸ਼ਨ ਅਫਸਰ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ, ਪ੍ਰੈਸ ਨੂੰ ਬਰੀਫਿੰਗ ਕਰ ਰਹੇ ਹੋ।
ਸੁਖਬੀਰ ਸਿੰਘ ਬਾਦਲ ਨੇ ਇਹ ਦਾਅਵਾ ਕੀਤਾ ਹੈ ਕਿ SIT Captain Amarinder Singh ਦੇ ਹੁਕਮਾਂ ਦੇ ਤਹਿਤ ਕੰਮ ਕਰ ਰਹੀ ਹੈ, ਕਿਉਂਕਿ ਇਹ ਸਰਕਾਰ ਲੋਕ ਸਭਾ ਚੋਣਾਂ ਦੇ ਵਿੱਚ ਇਹ ਸਭ ਦਾ ਫਾਇਦਾ ਲੈਣਾ ਚਾਹੁੰਦੀ ਹੈ।
ਆਹ ਤਾਂ ਸਭ ਤੋਂ ਵੱਡੀ ਪੋਲਿਟਿਸਾਈਜੇਸ਼ਨ ਤਾਂ ਹੈ ਕਿ ਇਹ ਸਾਰੀ ਗੇਮ ਹੀ ਹੈ, ਤਾਂ ਪਤਾ ਲੱਗਦਾ ਸਾਰਾ ਗੇਮ ਹੀ ਹੈ। ਉਹ ਜਾਣ ਕੇ, ਜਾਣ ਕੇ now Congress is using official machinery for this election.
ਤੇ ਲੋਕ ਸਭਾ ਚੋਣਾਂ ਵਾਸਤੇ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਸਾਰੀ ਸਾਜ਼ਿਸ਼ ਹੋ ਰਹੀ ਸੀ।
ਸਾਰਾ ਗੇਮ ਇੱਕੋ ਇੱਕ ਹੈ, ਸਾਰਾ ਗੇਮ।
ਬਾਦਲ ਸਾਹਿਬ, ਤੁਸੀਂ ਵੀ ਪ੍ਰੈਸ
ਹਰ ਚੀਜ਼ 'ਚ ਫੇਲ ਹੋ ਗਏ ਹੋ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹਰ ਚੀਜ਼ 'ਚ ਫੇਲ ਹੋ ਗਏ। ਆਪਣੀਆਂ ਕਮੀਆਂ ਨੂੰ ਲੁਕਾਉਣ ਵਾਸਤੇ, ਆਪਣੀਆਂ ਕਮੀਆਂ ਜਿੰਨਾ ਨਾ ਇੱਥੇ ਡਿਵੈਲਪਮੈਂਟ ਕਰਾਈ ਹੈ, ਨਾ ਸਾਲਾ ਸਹੂਲਤਾਂ ਸਾਰੀਆਂ ਬੰਦ ਕਰਤੀਆਂ, ਮੁੱਖ ਮੰਤਰੀ ਆਉਂਦਾ ਨਹੀਂ, ਮਿਲਦਾ ਨਹੀਂ, ਨਿਖੇਧ ਮੁੱਖ ਮੰਤਰੀ ਹੈ, ਸਾਰੀਆਂ ਕਮੀਆਂ ਨੂੰ ਲੁਕਾਉਣਗੇ ਸੈਂਟੀਮੈਂਟਸ।
ਦੂਜੇ ਪਾਸੇ ਵਿਰੋਧੀ ਪਾਰਟੀਆਂ Captain Amrinder Singh ਅਤੇ ਸੁਖਬੀਰ ਸਿੰਘ ਬਾਦਲ ਦੋਨਾਂ ਤੇ ਨਿਸ਼ਾਨੇ ਸਾਧਦੇ ਦਿਖਾਈ ਦਿੰਦੀਆਂ ਨੇ। ਵਿਰੋਧੀ ਪਾਰਟੀਆਂ ਵਿੱਚੋਂ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਕੈਪਟਨ ਅਤੇ ਬਾਦਲ ਆਪਸ ਵਿੱਚ ਮਿਲੇ ਹੋਏ ਨੇ, ਇਸੇ ਕਰਕੇ ਸੁਖਬੀਰ ਬਾਦਲ ਤੇ SIT ਕੋਈ ਵੀ ਕਾਰਵਾਈ ਨਹੀਂ ਕਰ ਰਹੀ ਹੈ।
ਦੁੱਖ ਦੀ ਗੱਲ ਹੈ ਕਿ ਸੁਖਬੀਰ ਬਾਦਲ ਵਰਗੇ ਹੈਂਕੜ ਜਿਹੜੇ ਤਾਨਾਸ਼ਾਹ ਲੀਡਰ ਨੇ, ਉਹ ਉਲਟਾ ਪੁਲਿਸ ਨੂੰ ਡਰਾ ਰਹੇ ਨੇ। ਔਰ ਪੁਲਿਸ ਕਿੱਡੀ ਕਮਜ਼ੋਰ ਹੈ Captain Amrinder Singh ਦੀ ਕਿ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦੇ ਸਕਦੀ। ਔਰ ਜੋ SIT ਨੇ ਪਿਛਲੇ ਕੁਝ ਸਮੇਂ ਤੋਂ ਜਿਸ ਢੰਗ ਦੇ ਨਾਲ ਤਹਿਕੀਕਾਤ ਕੀਤੀ, ਉਹ ਨਾਕਾਫੀ ਆ। ਤਾਕਤਵਰ ਜਿਹੜੇ ਲੋਕ ਨੇ, ਚਾਹੇ ਉਹ ਪੁਲਿਸ ਵਾਲੇ ਨੇ, ਚਾਹੇ ਉਹ ਬਾਦਲ ਦਾ ਪਰਿਵਾਰ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜ਼ਿੰਮੇਵਾਰ ਨੇ। ਇਹਨਾਂ ਤੱਕ ਕਾਨੂੰਨ ਦਾ ਤੇ ਕੈਪਟਨ ਦਾ ਹੱਥ ਨਹੀਂ ਪਹੁੰਚ ਰਿਹਾ। ਇਹ ਮਿਲੀ ਭੁਗਤ ਦੀ ਸਬੂਤ ਦੇ ਰਹੇ ਨੇ।
ਵਿਰੋਧੀ ਪਾਰਟੀਆਂ ਦੇ ਇਹਨਾਂ ਨਿਸ਼ਾਨਿਆਂ ਦੇ ਬਾਵਜੂਦ Captain Amrinder Singh ਦੀ ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ SIT ਬਹੁਤ ਨਿਰਪੱਖ ਹੈ, ਆਜ਼ਾਦ ਹੈ ਅਤੇ ਆਪਣੇ ਤੌਰ ਤੇ ਉਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਦੋਂ ਵੀ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਾਂ ਫਿਰ ਕਿਸੇ ਹੋਰ ਵੱਡੇ ਲੀਡਰ ਦਾ ਨਾਂ ਆਇਆ, ਉਹਨਾਂ ਦੀ ਗ੍ਰਿਫਤਾਰੀ ਤੋਂ ਬਿਲਕੁਲ ਵੀ ਗੁਰੇਜ਼ ਨਹੀਂ ਕੀਤਾ ਜਾਏਗਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਇਸ SIT ਦਾ ਬਾਈਕਾਟ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਉਹਨਾਂ ਨੂੰ ਕਾਫੀ ਉਮੀਦਾਂ ਸਨ ਕਿ ਉਹ ਨਿਰਪੱਖ ਜਾਂਚ ਕਰਨਗੇ, ਪਰ ਇਸ ਤੋਂ ਬਿਲਕੁਲ ਉਲਟ ਹੋਇਆ। Captain Amrinder Singh ਅਤੇ ਕਾਂਗਰਸ ਪਾਰਟੀ ਦੇ ਹੁਕਮਾਂ ਤੇ ਇਸ SIT ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਅੱਜ ਤੋਂ ਬਾਅਦ ਉਹ ਉਹਨਾਂ ਦਾ ਸਾਥ ਨਹੀਂ ਦੇਣਗੇ, ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਨਗੇ। ਦੂਜੇ ਪਾਸੇ ਜੇਕਰ ਗੱਲ ਕਰੀਏ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ, ਤਾਂ ਉਹਨਾਂ ਨੇ ਇਹਨਾਂ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਕੋਈ ਵੀ ਵਾਸਤਾ ਨਹੀਂ ਹੈ, ਨਾ ਹੀ Captain Amrinder Singh ਦੇ ਨਾਲ। ਉਹਨਾਂ ਨੂੰ ਜੋ ਕੰਮ ਸੌਂਪਿਆ ਗਿਆ ਉਹ ਉਹੀ ਕੰਮ ਕਰਨਗੇ ਅਤੇ ਜਾਂਚ ਚੱਲ ਰਹੀ ਹੈ। ਜੇਕਰ ਜਾਂਚ ਦੇ ਵਿੱਚ ਕਿਸੇ ਦਾ ਨਾਂ ਆਇਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਸੁਖਬੀਰ ਸਿੰਘ ਬਾਦਲ ਦੀਆਂ ਧਮਕੀਆਂ ਬਾਰੇ ਬੋਲਦਿਆਂ ਉਹਨਾਂ ਨੇ ਕਿਹਾ ਹੈ ਕਿ ਹਾਂ, ਸੁਖਬੀਰ ਸਿੰਘ ਬਾਦਲ ਦਾ ਲਹਿਜ਼ਾ ਧਮਕੀਆਂ ਭਰਿਆ ਜ਼ਰੂਰ ਹੈ, ਪਰ ਉਹ ਆਪਣੀ ਜਾਂਚ ਨੂੰ ਇਸ ਤੋਂ ਪ੍ਰਭਾਵਿਤ ਨਹੀਂ ਹੋਣ ਦੇਣਗੇ। ਜਾਂਚ ਉਹ ਨਿਰਪੱਖ ਤਰੀਕੇ ਦੇ ਨਾਲ ਕਰਦੇ ਹੀ ਰਹਿਣਗੇ। ਹੁਣ ਇਸ ਦਾ ਸਿੱਟਾ ਕੀ ਨਿਕਲੇਗਾ? ਕੀ ਕਾਂਗਰਸ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਇਸ SIT ਦਾ ਫਾਇਦਾ ਹੋਏਗਾ? ਸੁਖਬੀਰ ਸਿੰਘ ਬਾਦਲ ਤੇ ਕੋਈ ਕਾਰਵਾਈ ਹੋਏਗੀ ਜਾਂ ਨਹੀਂ? SIT ਨਿਰਪੱਖ ਜਾਂਚ ਕਰ ਰਹੀ ਹੈ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜੋ ਮੀਡੀਆ ਨੂੰ ਲਗਾਤਾਰ ਉਹ ਐਡਰੈਸ ਕਰ ਰਹੇ ਨੇ, ਜਿਸ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਸਵਾਲ ਚੁੱਕੇ ਨੇ ਕਿ ਮੀਡੀਆ ਨੂੰ ਜਾਂਚ ਬਾਰੇ ਦੱਸਣ ਦਾ ਕੀ ਮਤਲਬ ਹੋਇਆ, ਇਸ ਬਿਆਨ ਦੇ ਨਾਲ ਤੁਸੀਂ ਸਹਿਮਤ ਹੋ? ਤੁਹਾਨੂੰ ਲੱਗਦਾ ਹੈ ਕਿ ਜਾਂਚ ਜੋ ਕਿ SIT ਬਣਾਈ ਗਈ ਹੈ ਉਸ ਨੂੰ ਮੀਡੀਆ ਨੂੰ ਸੰਬੋਧਨ ਨਹੀਂ ਕਰਨਾ ਚਾਹੀਦਾ, ਆਪਣੀ ਜਾਂਚ ਦੀ ਜਾਣਕਾਰੀ ਮੀਡੀਆ ਨੂੰ ਨਹੀਂ ਦੇਣੀ ਚਾਹੀਦੀ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ The Punjab TV ਨੂੰ ਸਬਸਕ੍ਰਾਈਬ ਕਰ ਲਓ, Facebook ਤੇ The Punjab TV the page like ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।